ਜੀ ਉਹਨੂੰ ਤਾਂ ਓਏ ਮੇਰਾ ਸੋਨੇ ਵਰਗਾ ਪੁੱਤ ਗਾਤਾ। ਮੈਂ ਗੱਲ ਕੀ ਕਰਾਂ? ਹਾਏ, ਮੇਰੇ ਪੁੱਤ ਨੂੰ ਦਸ ਸਾਲ ਹੋ ਗਏ ਤੇ ਭਰਤੀ ਹੋਏ ਨੂੰ, ਸ੍ਰੀਨਗਰ ਗਿਆ ਹੋਇਆ ਸੀ। ਮੇਰਾ ਪੁੱਤ ਜੰਗਲਾਂ ਦੇ ਵਿੱਚ ਅੱਤਵਾਦੀਆਂ ਦੇ ਹਮਲੇ 'ਚ ਸ਼ਹੀਦ ਹੋ ਗਿਆ। ਹਾਏ ਪੁੱਤਾ, ਮੇਰਾ ਸੋਨੇ ਦਾ ਪੁੱਤਾ, ਉਹ ਪੁੱਤ ਤੂੰ ਮੈਨੂੰ ਵੀ ਨਾਲੇ ਲੈ ਜੀ ਤੂੰ। ਹਾਏ ਪੁੱਤ ਦੇ ਮੈਂ ਚਾਰ ਮਹੀਨੇ ਹਲੇ ਪੰਜ ਮਹੀਨੇ ਵਿਆਹ ਨੂੰ ਹੋਏ ਨੇ, ਮੇਰੇ ਪੁੱਤ ਨੇ ਤਾਂ ਕੋਈ ਸ਼ੋਅ ਲਾਡ ਵੀ ਨਾ ਕੀਤਾ, ਮੁੜ ਕੇ ਤਾਂ ਉਹ ਛੁੱਟੀ ਵੀ ਨਹੀਂ ਆਇਆ। ਕਹਿੰਦਾ ਮੰਮੀ ਮੈਂ ਆਊਗਾ ਨੌਵੇਂ ਮਹੀਨੇ ਚ, ਫਿਰ ਮੈਂ ਦੋ ਮਹੀਨੇ ਛੁੱਟੀ ਲੈ ਕੇ ਆਊਂਗਾ। ਪੁੱਤ ਤੂੰ ਤਾਂ ਪੱਕੀ ਹੋ ਛੁੱਟੀ ਲੈ ਲਈ ਪੁੱਤ ਤੈਂ ਤਾਂ। ਆ ਪੁੱਤ ਤੂੰ ਆਪਦੀ ਮਾਂ ਕੰਨੀ ਦਾ ਵੇਖ ਲੈਂਦਾ ਸੂਰਮਿਆ। ਆ ਮੇਰੇ ਪੁੱਤਾ, ਆ ਪੁੱਤ ਅਸੀਂ ਤਾਂ ਕਾਸੇ ਜੋਗੇ ਨਹੀਂ ਰਹੇ ਸੂਰਮਿਆ।
ਬੜੇ ਚੁੱਪ ਕਰ ਜਾ,
ਆ ਪੁੱਤਾ,
ਚੁੱਪ ਕਰ ਜਾ ਬੜੇ।
ਹਾਏ ਮੈਂ ਕਰਿਆ ਕੀ?
ਉਹ ਤਾਂ ਤਾਂ ਬੈਠ ਹੀ ਨਹੀਂ ਉਤਰੀ ਅਜੇ ਤਾਂ।
ਹਾਏ ਨੀ ਮੇਰੀ ਤਾਂ ਨੋ ਦੇ ਹਲੇ ਹੱਥਾਂ ਤੇ ਮਹਿੰਦੀ ਵੀ ਤੇ ਉਤਰੀ। ਹਾਏ,
ਲਾਸਟ ਵਾਰ ਕੱਲ ਹੋਈ ਆ, ਕੱਲ ਦਸ ਵਜੇ।
ਕੱਲ ਹੋਈ ਦੀ ਸੀ ਪੰਜ ਵਜੇ। ਦਿਹਾੜੀ 'ਚ ਤਿੰਨ ਤਿੰਨ ਚਾਰ ਚਾਰ ਵਾਰੀ ਫੋਨ ਕਰ ਲੈਂਦਾ ਸੀ, ਵੀਡੀਓ ਕਾਲ ਕਰ ਲੈਂਦਾ ਸੀ। ਕਹਿੰਦਾ ਮੰਮੀ ਅਸੀਂ ਕੱਲ੍ਹ ਨੂੰ ਚਲੇ ਜਾਣਾ ਵਾਪਸ ਜੁਲਟ 'ਚ। ਕਹਿੰਦਾ ਬਸ ਅਸੀਂ ਫਿਰ ਮੈਂ ਕਿਹਾ ਤੂੰ ਵੀ ਲੱਕੜੀਆਂ ਪਵਾ ਲਈ, ਉਹ ਤਾਂ ਜਾ ਕੇ ਸਮਾਨ ਭੇਜਿਆ ਮੈਂ ਪੁੱਤ ਉਹ ਵੀ ਲੈ ਲਈ ਤੂੰ। ਕਹਿੰਦਾ ਚੰਗਾ ਮੰਮੀ। ਹਾਏ, ਸਵੇਰੇ ਤਾਂ ਸਾਨੂੰ ਕਿਸੇ ਮੁੰਡੇ ਦਾ ਮੈਸੇਜ ਮਾੜਾ ਮੋਟਾ ਹੀ ਆਇਆ ਸੀ, ਸਾਨੂੰ ਤਾਂ ਅਸੀਂ ਫੋਨ ਲਾਏ, ਫੋਨ ਬੰਦ ਆਉਂਦਾ ਸੀ ਇਹਦਾ। ਬਾਅਦ ਚ ਅਸੀਂ ਇੰਨੇ ਫੋਨ ਲਾਏ ਨੇ, ਮੁੰਡਿਆਂ ਨੇ ਫੋਨ ਨਹੀਂ ਚੱਕੇ, ਸਾਨੂੰ ਗਾਂਹ ਤੋਂ ਫੋਨ ਨਹੀਂ ਆਇਆ, ਪਰ ਅਫਸਰਾਂ ਦਾ ਕੋਈ ਫੋਨ ਨਹੀਂ ਸੀ ਆਇਆ ਸਾਨੂੰ। ਬਾਅਦ ਚ ਆਇਆ ਤਾਂ ਮੈਨੂੰ ਪਤਾ ਨਹੀਂ ਗਾ। ਬਾਅਦ ਚ ਦੱਸਿਆ, ਕਹਿੰਦੇ ਵੀ ਇਹਦੇ ਸੱਟਾਂ ਲੱਗੀਆਂ ਕਿ ਦਾਖਲ ਕਰਾਇਆ ਹੋਇਆ। ਚੱਲ ਮੇਰੇ ਪੁੱਤ ਦੀ ਲੱਤ ਟੁੱਟ ਜਾਂਦੀ, ਬੈਠੇ ਹੀ ਰਹਿੰਦਾ। ਹਾਏ ਨੀ।
ਹੂੰ।
ਕਹਿੰਦਾ ਵੀ ਪ੍ਰਿੰਸੀਪਲ ਠੀਕ ਨਹੀਂ ਹੈਗਾ ਜੀ।
ਜੀ।
ਤੇ ਉਹ ਤੋਂ ਬਾਅਦ 'ਚ ਫਿਰ ਥੋੜ੍ਹਾ ਘੰਟੇ ਕੁ ਬਾਅਦ ਜੋਬ ਤੋਂ ਫੋਨ ਆ ਗਿਆ।
ਜੀ। ਪਰਿਵਾਰ 'ਚ ਕੌਣ ਕੌਣ ਆਪਣੇ ਜੀ?
ਪਰਿਵਾਰ 'ਚ ਤਾਂ ਮੈਂ, ਮੇਰੇ ਘਰਦਿਆਂ ਨੇ ਇੱਕ ਮੁੰਡਾ ਜੀ ਬਸ।
ਇਹ ਮੁੰਡਾ ਇਕੱਲਾ ਹੀ ਸੀ ਤੁਹਾਡਾ ਬੇਟਾ?
ਨਾ, ਤਿੰਨ ਮੁੰਡੇ ਨੇ ਜੀ, ਉਹ ਯਾਨੀ ਕਿ ਲੈ ਨੇ ਜੀ।
ਤਿੰਨ ਮੁੰਡੇ ਨੇ, ਠੀਕ ਹੈ ਜੀ। ਠੀਕ ਹੈ ਜੀ। ਇਹ ਕਦੋਂ ਕੁ ਭਰਤੀ ਹੋ ਗਏ ਸੀਗਾ ਜੀ?
ਇਹ ਪੰਦਰਾਂ 'ਚ ਭਰਤੀ ਹੋਇਆ ਸੀ।
ਪਹਿਲਾਂ ਭਰਤੀ ਹੋਇਆ। ਤੇ ਉੱਦਾਂ ਸੁਭਾਅ ਪੱਖੋਂ ਜਿਹੜਾ ਪ੍ਰਿਤਪਾਲ ਆ ਕਿੱਦਾਂ ਦਾ?
ਸੁਭਾਅ ਤਾਂ ਬਹੁਤ ਹੀ ਵਧੀਆ ਇਹਦਾ, ਸਾਊ ਮੁੰਡਾ ਸੀਗਾ ਜੀ ਬਹੁਤ।
ਜੀ।
ਅਸਲ ਵਿੱਚ ਤਾਂ ਉਹਨੇ ਮੇਰੀ ਗਰੀਬੀ ਉਹਨੇ ਚੱਕੀ ਸੀ।
ਜੀ।
ਪਹਿਲਾਂ ਤਾਂ ਮੈਂ ਦਿਹਾੜੀ ਓ ਕਰਦਾ ਹੁੰਦਾ ਸੀਗਾ, ਡੰਗਰਾਂ ਦਾ ਵਪਾਰ ਵਪੂਰ ਕਰਦਾ ਸੀਗਾ।
ਹਾਂਜੀ। ਇਹ ਜੀ, ਇਹਦੀ ਪੜ੍ਹਾਈ ਲਿਖਾਈ ਕਿੱਥੋਂ ਹੋਈ ਜੀ ਫਿਰ?
ਇਹਨੇ ਸਰਕਾਰੀ ਸਕੂਲ ਦੇ ਵਿੱਚ
ਕਿੱਥੋਂ, ਮਾਨੂੰਪੁਰ ਤੋਂ ਜੀ?
ਮਾਨੂੰਪੁਰ
ਅੱਛਾ ਜੀ, ਉਹ ਤੋਂ ਬਾਅਦ 'ਚ ਫਿਰ?
ਬਾ ਫਿਰ ਕੈਂਪ ਸੀਗਾ ਜੀ, ਰਾਹੋਂ ਕੈਂਪ ਸੀਗਾ, ਉੱਥੇ ਕੈਂਪ ਦੇ ਵਿੱਚੋਂ ਪਹਿਲੀ ਉਹ ਭਰਤੀ ਹੋ ਗਈ।
ਅੱਛਾ ਜੀ। ਤੇ ਹੁਣ ਪਰਿਵਾਰ ਦੇ ਅਮ, ਇਹਦੇ ਬਾਲ ਬੱਚੇ, ਵਿਆਹ ਹੋਇਆ ਸੀ ਕਿ ਨਹੀਂ?
ਨਾ, ਹਾਲੇ ਤਾਂ ਕੁੜੀ ਨੂੰ ਚਾਰ ਮਹੀਨੇ ਵਿਆਹ ਨੂੰ, ਚਾਰ ਫਰਵਰੀ 'ਚ ਵਿਆਹ ਸੀਗਾ ਜੀ, ਚਾਰ ਮਹੀਨੇ ਹੋਏ ਸੀਗੇ, ਰਹੇ ਹੀ ਨਹੀਂ ਹੈਗਾ।
ਅੱਛਾ ਜੀ।
ਬਸ ਮਹੀਨਾ ਕੁ ਛੁੱਟੀ ਕੱਟੀ ਸੀ ਜਦੇ ਵਿਆਹ ਤੋਂ ਬਾਅਦ ਫਿਰ ਬਾਅਦ ਚ ਆਇਆ ਨਹੀਂ।
ਜਿਹੜੇ ਦੂਜੇ ਬੱਚੇ ਆ, ਉਹ ਕੀ ਕਰਦੇ ਆ ਤੁਹਾਡੇ ਛੋਟੇ?
ਉਹ ਵੀ ਬਸ ਦਿਹਾੜੀ ਦਿਹੂੜੀ ਕਰਦਾ ਸੀ,
ਤੇ ਇਹ ਜਿਹੜਾ ਹੁਣ ਅੱਤਵਾਦ ਦਾ,
ਇਹ ਨੌਕਰੀ ਕਰਦਾ ਸੀ।
ਜਿਵੇਂ ਅੱਤਵਾਦੀਆਂ ਨਾਲ ਲੜਦੇ ਸ਼ਹੀਦ ਹੋਏ ਨੇ ਇਹ, ਕੀ ਕਹਿਣਾ ਚਾਹੋਗੇ, ਅੱਤਵਾਦ ਕਿੰਨਾ ਕੁ ਦੇਸ਼ ਲਈ ਖਤਰਨਾਕ ਹੈ?
ਬਸ ਜੀ, ਇਹ ਤਾਂ ਹੁਣ ਸਰਕਾਰਾਂ ਨੂੰ ਕਰਨਾ ਚਾਹੀਦਾ। ਜੀ ਤਾਂ ਹੁਣ ਮੇਰਾ ਪੁੱਤ ਚਲੇਗਾ, ਮੈਂ ਤਾਂ ਉੱਜੜ ਗਿਆ ਨਾ, ਤਾਂ ਮੇਰਾ ਤਾਂ ਕੱਖ ਨਹੀਂ ਰਿਹਾ, ਠੀਕ ਹੈ ਕਿ ਨਹੀਂ? ਹੁਣ ਜਿਨ੍ਹਾਂ ਦੀ ਕੁੜੀ ਅੱਜ ਘਰ ਬਹਿ ਜਾਣੀ, ਉਹਨਾਂ ਨੂੰ ਪੁੱਛ ਕੇ ਦੇਖੋ, ਸਾਨੂੰ ਪੁੱਛ ਕੇ ਦੇਖੋ, ਮੇਰੇ ਤਾਂ ਘਰੋਂ ਦੋ ਜੀ ਚਲੇ ਜਾਣੇ ਨੇ। ਹੁਣ ਸਾਨੂੰ ਪਤਾ ਹੀ ਹੁਣ ਕਿਵੇਂ ਜਿਹੜਾ
ਚਲੋ ਹੌਸਲਾ ਰੱਖੋ ਕੋਈ।
ਮੰਤਰੀਆਂ ਦੀਆਂ ਗੱਲਾਂ ਮਾਰਦੇ ਨੇ ਜੀ, ਇੱਕਣ ਹੋ ਗਈ। ਸਾਨੂੰ ਪੁੱਛ ਕੇ ਦੇਖੋ, ਸਾਡੇ ਅਸੀਂ ਸਾਡੇ ਤੇ ਕਿਵੇਂ ਬੀਤਦੀ ਹੈ, ਇੱਕ ਬੈਠੇ ਆ ਬਸ।
ਸਰਕਾਰ ਤੋਂ ਕੋਈ ਮੰਗ ਕਰਦੇ ਆਪਾਂ ਕੋਈ?
ਸਰਕਾਰ ਤੋਂ ਸਾਤੋਂ ਕੀ ਮੰਗ ਹੈ ਜੀ? ਬਸ ਸਾਡਾ ਤਾਂ ਪੁੱਤ ਗਿਆ ਜੀ ਬਸ।
ਚਲੋ ਬੇਟਾ ਤੁਹਾਡਾ ਸਾਰੇ ਹੁਣ ਦੇਸ਼ ਦਾ ਬੇਟਾ ਹੋ ਗਿਆ, ਸ਼ਹੀਦ ਦਾ ਦਰਜਾ ਪ੍ਰਾਪਤ ਹੋਇਆ, ਠੀਕ ਹੈ ਨਾ ਜੀ। ਇੱਕ ਸ਼ਹੀਦ ਦਾ ਪਿਤਾ ਹੋਣ ਦੇ ਨਾਤੇ ਦੁੱਖ ਤਾਂ ਹੁੰਦਾ ਹੀ ਹੈ ਇਸ ਚੀਜ਼ ਦਾ, ਘਰੋਂ ਬੱਚਾ ਚਲੇ ਜਾਣਾ। ਵੀ ਹੋਰ ਕਮਾਉਣ ਦਾ ਵੀ ਸਾਧਨ ਕੀ ਹੈ ਜੀ ਹੁਣ ਘਰ 'ਚ?
ਅਗਰ ਹੁਣ ਮੈਂ ਤਾਂ ਬੁੜਾ ਬੰਦਾ, ਹੁਣ ਬਾਪੂ ਆ ਮੇਰੇ ਕਿ ਨਹੀਂ ਰਹਿੰਦਾ, ਬਸ ਮੇਰੇ ਘਰ ਦੇ ਨੇ ਜਾਂ ਉਹ ਕੁੜੀ ਹੈ ਜਿਹੜੀ ਵਿਆਹ ਕੇ ਲਿਆਂਦੀ ਹੈ।
ਕਿੰਨੇ ਭੈਣ ਭਰਾ ਸੀ ਸਰ?
ਤਿੰਨ ਭਾਈ ਨੇ ਜੀ, ਭਾਈ ਉਹ ਭਾਈ ਨੇ ਤਿੰਨ, ਉਹ ਲੈਂਦੇ ਨੇ ਜਾਣੀ ਕਿ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਮੈਂ ਪ੍ਰਿਤਪਾਲ ਸਿੰਘ ਦਾ ਭਰਾ ਜੀ, ਬੜਾ ਭਰਾ।
ਪ੍ਰਿਤਪਾਲ ਤੋਂ ਵੱਡਾ ਛੋਟਾ ਸੀ?
ਬੜਾ ਜੀ ਉਹਨਾਂ ਦਾ ਮੈਂ।
ਤੋਂ ਵੱਡਾ।
ਹਾਂਜੀ।
ਕਦੋਂ ਭਰਤੀ ਹੋਏ ਇਹ?
ਇਹਨਾਂ ਨੂੰ ਪੰ ਇਹਨਾਂ ਨੂੰ ਹੋ ਗਏ ਦਸ ਸਾਲ ਹੋ ਗਏ ਸਰ, ਦੋ ਹਜ਼ਾਰ ਪੰਦਰਾਂ 'ਚ ਭਰਤੀ ਹੋਏ ਸੀਗੇ ਇਹ।
ਹਾਂਜੀ।
ਦਸ ਸਾਲ ਹੋ ਗਏ।
ਤੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਅਸੀਂ ਤਿੰਨ ਭਰਾ ਵਾਂ ਜੀ।
ਜੀ।
ਅਤੇ ਮੰਮੀ ਡੈਡੀ ਆ ਅਤੇ ਉਹਨਾਂ ਦੀ ਵਾਈਫ ਨੇ ਅਤੇ ਮੇਰੇ ਵਾਈਫ ਨੇ ਅਤੇ ਮੁ ਛੋਟੇ ਭਰਾ ਦੇ ਵਾਈਫ ਨੇ।
ਜੀ। ਠੀਕ ਹੈ।
ਇਹ ਹਾਦਸੇ ਜਿਹੜਾ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਅੱਜ
ਵੀ ਸ਼ਹੀਦ ਹੋ ਗਏ?
ਇਹ ਸਵੇਰੇ ਸਾਢੇ ਕੁ ਪੰਜ ਵਜੇ ਮੈਨੂੰ ਮੈਸੇਜ ਆਇਆ ਸੀ ਇਹਦੇ ਫਰੈਂਡ ਦਾ, ਮੁੰਡੇ ਦਾ।
ਜੀ।
ਅਤੇ ਮੈਂ ਉਹਨਾਂ ਨੂੰ ਜਦੇ ਰਿਪਲਾਈ ਕਰਿਆ ਉੱਠ ਕੇ। ਮੈਨੂੰ ਉਹਨਾਂ ਨੇ ਦੱਸਿਆ ਤਾਂ ਹੈ ਨਹੀਂ, ਮੈਂ ਫਿਰ ਕਾਲ ਵੀ ਕਰੀ ਉਹਨਾਂ ਨੂੰ ਅਤੇ ਉਹ ਰੋਣ ਲੱਗ ਗਿਆ ਬਸ।
ਹੁਣ ਦੱਸਦੇ ਨੇ ਵੀ ਪਰਿਵਾਰ ਨੇ ਬੜਾ ਥੱਲੇ ਗਰੀਬੀ ਤੋਂ ਉੱਠ ਕੇ ਮਿਹਨਤ ਕਰਕੇ ਹੈ ਨਾ।
ਬਹੁਤ ਗਰੀਬੀ ਦੇਖੀ ਆ, ਸਾਡਾ ਸਾਰਾ ਸਰਕਲ ਉਹਦੀ ਉਹਦੀ ਸਿਰ 'ਤੇ ਚੱਲਦਾ ਸੀ।
ਕਿ ਸਰਕਾਰ ਵੱਲੋਂ ਜਾਂ ਕੋਈ ਆਇਆ ਹੋਊ ਤੁਹਾਡੇ?
ਸਰਕਾਰ ਕੀ, ਸਾਡਾ ਭਰਾ ਚਲ ਗਿਆ ਹੁਣ ਸਾਡਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਕੁਛ?
ਫਿਲਹਾਲ ਕੋਈ ਮੰਗ ਨਹੀਂ ਸਾਨੂੰ, ਬਸ ਸਾਡਾ ਭਰਾ ਵਾਪਸ ਹੁੰਦਾ ਤਾਂ ਲਿਆ ਸਕਦੇ ਹੋ, ਹੋਰ ਕੋਈ ਮੰਗ ਨਹੀਂ ਸਾਡੀ।
ਦੇਸ਼ ਲਈ ਸ਼ਹੀਦ ਹੋਇਆ ਤੁਹਾਡਾ ਭਰਾ ਵੈਰੀਆਂ ਦੇ ਨਾਲ ਲੜਦੇ।
ਤੇ ਅੱਤਵਾਦ ਬਾਰੇ ਕੀ ਕਹੋਗੇ, ਜਿਹੜੇ ਅੱਤਵਾਦ ਪੰਜਾਬ ਪੰਜਾਬ ਦੇਸ਼ 'ਚ ਫੈਲਿਆ?
ਸਰਕਾਰਾਂ ਨੂੰ ਕਰਨਾ ਚਾਹੀਦਾ ਕੁਛ, ਅੰਦਰ ਕਿਵੇਂ ਵੜ ਜਾਂਦੇ ਨੇ ਇੱਦਾਂ।
ਕਦੋਂ ਤੱਕ ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤਾ ਸਰਕਾਰ ਨੇ, ਕਦੋਂ ਤੱਕ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਸੰਸਕਾਰ ਹੋਊ?
ਫਿਲਹਾਲ ਅਜੇ ਕੋਈ ਨਹੀਂ, ਉਹਨਾਂ ਨਾਲ ਹੋਈ ਸੀ ਗੱਲ ਸਾਹਿਬ ਜੀ ਨਾਲ, ਉਹਨਾਂ ਦੇ ਜੇ ਸੀ ਸਾਹਿਬ ਨਾਲ ਗੱਲ ਹੋਈ ਸੀਗੀ।
ਜੀ।
ਉਹ ਕਹਿੰਦੇ ਹਜੇ ਅਸੀਂ ਬੋਡੀ ਲੈ ਕੇ ਤੁਰੇ ਹਾਂ, ਵੀ ਸ਼ਾਮ ਹੋ ਜਾਣੀ ਆ, ਵੀ ਕੱਲ੍ਹ ਦਾ ਰੱਖ, ਕੱਲ੍ਹ ਨੂੰ ਦਸ ਵਜੇ ਬੋਡੀ ਤੁਹਾਡੇ ਕੋਲ ਪਹੁੰਚ ਜੂਗੀ ਸਵੇਰੇ।
ਕੱਲ੍ਹ ਦਾ ਟਾਈਮ ਦਿੱਤਾ ਨਾ।
ਕੱਲ੍ਹ ਦਸ ਵਜੇ ਦਾ ਦਿੱਤਾ ਹੋਇਆ ਸਵੇਰੇ।
ਅ, ਮੇਰਾ ਕਸ਼ਮੀਰਾ ਸਿੰਘ, ਮੈਂ ਐਕਸਮੈਨ ਫੌਜ ਚੋਂ ਰਿਟਾਇਰਡ ਹਾਂ।
ਇਹ ਜਿਹੜੇ ਪ੍ਰਿਤਪਾਲ ਸਿੰਘ ਜੀ, ਕੀ ਲੱਗਦੇ ਤੁਹਾਡੇ?
ਇਹ ਪ੍ਰਿਤਪਾਲ ਜੀ ਆਪਣੇ ਭਰਾ ਸੀਗੇ, ਸਾਡੇ ਚਾਚਾ ਜੀ ਸੀਗੇ, ਆਪਣੇ ਚੰਗੇ ਰਿਲੇਸ਼ਨ ਇਹਨਾਂ ਨਾਲ।
ਜੀ।
ਇਹਨਾਂ ਨੇ ਜੋ ਪਹਿਲਾ ਦੌਰ ਕੱਟਿਆ, ਬਹੁਤ ਹੀ ਗਰੀਬੀ 'ਚ ਕੱਟਿਆ। ਇਹ ਦਿਹਾੜੀਦਾਰ ਬੰਦਾ ਸੀ। ਇਹਨੇ ਦਿਹਾੜੀ ਕਰਕੇ ਤਿੰਨੇ ਮੁੰਡੇ ਪੜ੍ਹਾਏ, ਕਾਬਲ ਬਣਾਏ। ਤਿੰਨਾਂ ਵਿੱਚੋਂ ਇੱਕ ਬੰਦਾ ਅ, ਮੁੰਡਾ ਇਹਨਾਂ ਦਾ ਭਰਤੀ ਹੋ ਗਿਆ ਆਰਮੀ, ਦਸ ਸਾਲ ਦੇ ਕਰੀਬ ਸਰਵਿਸ ਹੋ ਗਈ ਸੀ ਉਹਨਾਂ ਦੀ। ਹਾਂ, ਚਾਰ ਪੰਜ ਮਹੀਨੇ ਪਹਿਲਾਂ ਹੀ ਉਹ ਛੁੱਟੀ ਕੱਟ ਕੇ ਗਿਆ। ਇਹਨਾਂ ਦੀ ਸ਼ਾਦੀ ਹੋਈ ਸੀ। ਆਹ ਮਕਾਨ ਜੋ ਬਣਾਇਆ ਵਿਚਾਰੇ ਨੇ, ਮੁੰਡੇ ਨੇ ਆਪਣਾ ਹੰਭਲਾ ਮਾਰ ਕੇ ਬਣਾਇਆ ਸੀ। ਸੁਭਾਅ ਬਹੁਤ ਹੀ ਠੰਡ, ਦੇਸ਼ ਭਗਤੀ ਵੀ, ਔਰ ਪਿੰਡ ਵਿੱਚ ਰਹਿਣੇ ਵਾਲਾ, ਜਿਵੇਂ ਆਪਾਂ ਕਹਿੰਦੇ ਠੰਡਾਪਣ ਬਹੁਤ ਹੀ ਮੁੰਡੇ 'ਚ। ਇਹ ਨਹੀਂ ਸੀਗਾ ਵੀ ਆਪਾਂ ਜਿਵੇਂ ਕੋਈ ਆਉਂਦਾ ਬੰਦਾ ਘੁੰਮਦਾ, ਹਰੇਕ ਦਾ ਸਤਿਕਾਰ ਕਰਨਾ, ਆਪਣੇ ਘਰ ਵਿੱਚ ਰਹਿਣਾ। ਅਵਾਰਾ ਸੀ, ਕਦੇ ਘੁੰਮਦਾ ਨਹੀਂ ਦੇਖਿਆ ਮੁੰਡਾ।
ਤੁਸੀਂ ਆਰਮੀ 'ਚ ਰਹੇ ਹੋ, ਇੱਕ ਪਰਿਵਾਰ ਦੀ ਉਮੀਦ ਹੁੰਦੀ ਆ ਵੀ ਸਾਡਾ ਬੱਚਾ ਚਲੋ ਭਰਤੀ ਹੋ ਗਿਆ, ਪਰਿਵਾਰ ਦੀ ਗਰੀਬੀ ਕੱਟੇਗਾ, ਆਪਦਾ ਬੁਢਾਪਾ ਸੁਖੀ ਲੰਘੇਗਾ ਨਾ ਜੀ। ਜਦੋਂ ਮਾਪਿਆਂ 'ਤੇ ਇਹੋ ਜਿਹੀ ਬਿਪਤਾ ਆ ਜਾਵੇ, ਕਿੱਦਾਂ ਦਾ ਮਹਿਸੂਸ ਹੁੰਦਾ?
ਉਹ ਤਾਂ ਜੀ ਹੁਣ ਆਪਣੀ ਆ ਤਾਂ ਉਹੀ ਗੱਲ ਆ, ਕਹਿਣ ਦੀਆਂ ਗੱਲਾਂ, ਉਹ ਤਾਂ ਮਾਂ ਪਿਓ ਨੂੰ ਹੀ ਪਤਾ ਹੈ, ਜਾਂ ਜੋ ਉਹਦੇ ਲੜ ਲਾਈ ਤੀ ਲੜਕੀ ਵਿਚਾਰੀ ਉਹਨੂੰ ਪਤਾ ਹੈ, ਜਾਂ ਉਹਦੇ ਪਰਿਵਾਰ ਨੂੰ ਪਤਾ ਜੀ।
ਜੀ।
ਇਹ ਘਾਟਾ ਤਾਂ ਨਾ ਸਹਿਣ ਜੋਗਾ ਹੀ ਹੈ, ਇਹਨਾਂ ਤੋਂ ਨਾ ਸਹਿਆ ਜਾਣਾ। ਉਹ ਜੋ ਆਪਣਾ ਲ- ਮੁੰਡਾ ਸਰਵਿਸ ਦੇ ਦੌਰਾਨ, ਡਿਊਟੀ ਦੌਰਾਨ, ਔਨ ਸਰਵਿਸ ਔਨ ਜੋ ਆਪਣੇ ਉਹਨਾਂ ਨੇ ਕੋਰਡਨ ਸਰਚ ਕੀਤਾ ਸੀ, ਉਹ ਸ਼ਹੀਦ ਹੋ ਗਿਆ। ਜੋ ਦੱਸ ਰਹੇ ਕਿ ਗਰਨੇਡ ਮਿਲਟੈਂਟਾਂ ਦੁਆਰਾ ਸਿੱਟਿਆ ਗਿਆ, ਉਹਦੇ ਜੋ ਸਰਲੇ ਉਹਦੇ ਵੱਜੇ, ਸਿਰ ਦੇ ਵਿੱਚ ਸੱਟ ਵੱਜਣ ਨਾਲ ਉਹਨਾਂ ਨੂੰ ਸ਼ਹੀਦੀ ਪ੍ਰਾਪਤ ਕਰ ਗਏ, ਦੇਸ਼ ਦੇ ਲਈ ਸ਼ਹੀਦੀ ਪ੍ਰਾਪਤ ਕਰਕੇ ਗਏ।
ਤੁਸੀਂ ਖੁਦ ਆਰਮੀ 'ਚ ਰਹੇ ਹੋ, ਜਿਹੜਾ ਅੱਤਵਾਦ ਹੈ ਇਹ ਦੇਸ਼ ਲਈ ਕਿੰਨਾ ਕੁ ਮਤਲਬ ਖਤਰਨਾਕ ਆ, ਕਿਉਂਕਿ ਆਪਣੇ ਜਵਾਨ ਜ਼ਿਆਦਾਤਰ ਪੰਜਾਬ ਦੇ ਸ਼ਹੀਦ ਹੋ ਰਹੇ ਨੇ।
ਇਹ ਤਾਂ ਜੀ ਹੁਣ ਤੋਂ ਨਹੀਂ, ਇਹ ਤਾਂ ਸਦੀਆਂ ਤੋਂ ਇੱਕ ਘੁਣ ਦੀ ਤਰ੍ਹਾਂ ਲੱਗਿਆ ਹੋਇਆ ਅੱਤਵਾਦ।
ਜੀ।
ਆਪਾਂ ਕਹਿ ਦਿੰਦੇ ਹਾਂ, ਨਾ ਇਹ ਖਤਮ ਹੋਇਆ ਨਾ ਹੋਣਾ।
ਜੀ।
ਇਹ ਸਾਡੀਆਂ ਸਰਕਾਰਾਂ ਜੋ ਰਾਜਨੀਤੀਆਂ ਉਹੀ ਕਰਵਾਉਂਦੀਆਂ, ਉਹੀ ਕਰਦੇ ਆ। ਜੋ ਜਿਨ੍ਹਾਂ ਵਿੱਚ ਸਾਡੇ ਬੱਚੇ ਜ਼ਿਆਦਾ ਸ਼ਹੀਦ ਹੁੰਦੇ ਆ, ਉਹ ਸ਼ਹੀਦ ਹੋ ਜਾਂਦੇ ਆ। ਅੱਗੇ ਤੋਂ ਅੱਗੇ ਸਰਕਾਰਾਂ ਫਿਰ ਉਹੀ, ਅੱਜ ਖਤਮ ਹੋ ਜਾਊਗਾ, ਛੇ ਮਹੀਨੇ ਬਾਅਦ ਫੇਰ ਸ਼ੁਰੂ ਹੋ ਜਾਂਦਾ ਜੀ।
ਦੇਖੋ, ਲੀਡਰ ਰਾਜਨੀਤੀ ਕਰੀ ਜਾਂਦੇ ਆ, ਜਿਹੜੇ ਆਮ ਗਰੀਬ ਪਰਿਵਾਰ ਨੇ।
ਸਰਕਾਰਾਂ ਤੋਂ ਤਾਂ ਮੰਗ ਇਹੀ ਹੈ ਜੀ, ਮਾਂ ਪਿਓ ਨੂੰ ਸ- ਦਾ ਸਹਾਰਾ ਸੀਗਾ, ਉਹਨੇ ਵਿਚਾਰੇ ਨੇ ਗਰੀਬੀ ਚੱਕੀ, ਉਹਨੂੰ ਸ਼ਹੀਦੀ ਦਰਜਾ ਦੇਣਾ, ਜੋ ਉਹਦਾ ਬਣਦਾ ਹੱਕ ਹੈ ਸ਼ਹੀਦ ਦਾ ਜੋ ਦਰਜਾ ਦਿੱਤਾ ਜਾਵੇ, ਜੋ ਉਹਦੀਆਂ ਬਣਦੀਆਂ ਫੈਸਿਲਿਟੀਆਂ ਨੇ ਉਹ ਉਹਨੂੰ ਦਿੱਤੀਆਂ ਜਾਣ, ਉਹਦੇ ਪਰਿਵਾਰ ਨੂੰ ਦਿੱਤੀਆਂ ਜਾਣ।
ਇਹ ਸਰਕਾਰਾਂ ਕਰਦੀਆਂ ਕੀ ਨੇ?
ਤਾਂ
ਕਿਉਂਕਿ ਗਰੀਬਾਂ ਲੋਕਾਂ ਦੇ ਬੱਚੇ ਸ਼ਹੀਦ ਹੁੰਦੇ ਆ ਬਾਰਡਰਾਂ ਤੇ ਜਾ ਕੇ।
ਜੀ।
ਕਿਸੇ ਲੀਡਰ ਦਾ ਤਾਂ ਪੁੱਤ ਆਪਾਂ ਦੇਖਿਆ ਨਹੀਂ ਵੀ ਅੱਜ ਤੱਕ ਮਰਿਆ ਹੋਵੇ।
ਨਹੀਂ, ਲੀਡਰ ਦੇ ਪੁੱਤ ਤਾਂ ਬਾਹਰ ਪੜ੍ਹਦੇ ਨੇ, ਉੱਥੇ ਲੀਡਰ ਦਾ ਪੁੱਤ ਤਾਂ ਹੈ ਹੀ ਨਹੀਂ ਔਨ ਗਰਾਊਂਡ 'ਚ। ਗਰਾਊਂਡ 'ਤੇ ਤਾਂ ਆਪਾਂ ਹੀ ਆ, ਆਪਣੇ ਲੋਕ ਨੇ, ਗਰੀਬ ਲੋਕ ਨੇ।
ਜੀ।
ਆਪਾਂ ਰੋਟੀ ਵਾਸਤੇ ਜਾਂਦੇ ਹਾਂ, ਰੋਟੀ ਕਮਾਉਣ ਜਾਂਦੇ ਹਾਂ ਵੀ ਸਾਡੇ ਮਾਂ ਪਿਓ, ਸਾਡੇ ਭੈਣ ਭਰਾ ਜਾਂ ਸਾਡੇ ਬੱਚੇ ਇਹਦਾ ਫਾਇਦਾ ਲੈ ਚੁੱਕਣਾ, ਲੇਕਿਨ ਉਹਨੇ ਤਾਂ ਵਿਚਾਰੇ ਨੇ ਦੇਖਿਆ ਵੀ ਕੁਛ ਨਹੀਂ ਸੀ।
ਹੁਣ ਤੱਕ ਕੋਈ ਸਰਕਾਰੀ ਅਧਿਕਾਰੀ ਜਾਂ ਕੋਈ ਲੀਡਰ ਆਇਆ?
ਸਾਡੇ ਹਲਕੇ ਦੇ ਜੋ ਨੁਮਾਇੰਦਾ ਪਾਰਟੀ ਮੈਂਬਰ ਉਹ ਆਏ ਨੇ ਜੀ। ਬਾਕੀ ਕੱਲ੍ਹ ਦੇਖੋ ਕੀ ਆਉਣਾ, ਕੱਲ੍ਹ ਸੰਸਕਾਰ ਦਾ ਦੱਸ ਰਹੇ ਨੇ, ਉਹ ਮੌਕੇ 'ਤੇ ਪਤਾ ਲੱਗੂ ਕੌਣ ਆਊਗਾ ਜੀ, ਕੌਣ ਨਹੀਂ ਆਊ।